ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਹ ਵੀਡੀਓ ਜਿਹੜੀ ਬਣਾਉਣ ਲੱਗੇ ਆ, ਲੰਘ ਜਾਓ, ਲੰਘ ਲਾਂਘਾ ਛੱਡ ਦਿਓ। ਇਹ ਲਾਂਘਾ ਵੇਖ ਲਓ ਕਿੰਨਾ ਔਖਾ ਹੋਇਆ ਪਿਆ। ਜਿਹੜਾ ਇਹ ਰੋਡ ਆ, ਜੀਰਾ ਰੋਡ, ਜਿਹੜਾ ਆਪਣਾ ਨਵੀਂ ਦਾਣਾ ਮੰਡੀ ਤੋਂ ਸ਼ੁਰੂ ਹੁੰਦਾ ਤੇ ਇਹ ਜਿਹੜਾ ਬਾਈਪਾਸ ਕੱਢਿਆ ਸਰਕਾਰ ਨੇ, ਇਹ ਅੰਮ੍ਰਿਤਸਰ ਸਾਹਿਬ ਦਾ ਜਿਹੜਾ ਰੋਡ ਆ, ਇਹਨੂੰ ਕਹਿੰਦੇ ਆਪਣਾ ਬਾਈਪਾਸ ਰੋਡ ਆ ਇਹ। ਤੇ ਇਧਰਲੇ ਪਾਸੇ ਦੇਖੋ ਕੂੜੇ ਢੇਰ ਲੱਗੇ ਆ ਮੋਗੇ ਸ਼ਹਿਰ ਦੇ ਵਿੱਚ ਜਮਾਂ ਬਿਲਕੁਲ ਸਾਹਮਣੇ। ਇਧਰਲੇ ਪਾਸੇ ਵੀ ਕੂੜੇ ਢੇਰ ਲੱਗੇ ਆ। ਜਦੋਂ ਇੱਕ ਗੱਡੀ ਇਧਰੋਂ ਆਉਂਦੀ ਆ ਤੇ ਇੱਕ ਗੱਡੀ ਦੂਜੇ ਪਾਸੇ ਆਉਂਦੀ ਸੀ, ਤੇ ਇਧਰਲੇ ਜਿਹੜੇ ਦੂਜੇ ਬੰਦੇ, ਆਮ ਬੰਦੇ ਮੋਟਰਸਾਈਕਲਾਂ ਵਾਲੇ ਜਾਂ ਕੋਈ ਸਕੂਟਰ ਵਾਲਾ ਤੇ ਜਾਂ ਕੋਈ ਸਾਈਕਲ ਵਾਲਾ, ਉਹ ਮੈਨੂੰ ਇਹ ਦੱਸੋ ਵੀ ਇਹ ਜਾਣਗੇ ਕਿੱਧਰ ਯਾਰ? ਇਹ ਜਿਹੜੇ ਸਾਰੇ ਸਿਸਟਮ ਬਣਾਏ ਪਏ ਆ ਝੁੱਗੀਆਂ, ਚਲੋ ਗਰੀਬ ਬੰਦੇ, ਆਪਾਂ ਗਰੀਬ ਦਾ ਵਿਰੋਧ ਨਹੀਂ ਕਰਦੇ, ਪਰ ਗਰੀਬ ਨੂੰ ਇਹ ਸੋਚਣਾ ਚਾਹੀਦਾ ਹੈ ਵੀ ਕੋਈ ਜਿਹੜਾ ਇੱਥੋਂ ਨਹੀਂ ਲੰਘਦਾ ਮੋਟਰਸਾਈਕਲ ਤੇ ਜਾਂ ਕੋਈ ਸਕੂਟਰ ਤੇ ਜਾਂ ਕੋਈ ਗੱਡੀ ਤੇ, ਉਹ ਜਾਊ ਕਿੱਧਰ, ਮਰੂ ਕਿੱਧਰ? ਉਹ ਮੈਨੂੰ ਇਹ ਤਾਂ ਦੱਸ ਦਿਓ, ਮਰਨਾ ਹੀ ਆ ਉਹਨੂੰ। ਇੱਧਰਲੇ ਪਾਸੇ ਦੇਖੋ ਆ ਕਿੱਡੇ ਢੇਰ ਲਾਏ ਪਏ ਆ। ਕੋਈ ਯਾਰ ਪ੍ਰਸ਼ਾਸਨ ਕੋਈ ਵੇਖ ਲੇ, ਸਾਡੀ ਗੱਲ ਵੀ ਸੁਣ ਲੇ। ਨਿਹੰਗਾਂ ਸਿੰਘਾਂ ਨੇ, ਇਹ ਸਾਡਾ ਜਿਹੜਾ ਨਿਹੰਗ ਸਿੰਘ ਖਾਲਸਾ ਦਲ ਆ, ਜਿਨ੍ਹਾਂ ਦੇ ਮੁੱਖ ਜਥੇਦਾਰ ਹਨ ਸਿੰਘ ਸਾਹਿਬ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ 96 ਕਰੋੜੀ, ਉਹਨਾਂ ਵੱਲੋਂ ਸਾਡੀ ਡਿਊਟੀ ਇਹੀ ਲੱਗੀ ਆ ਵੀ ਆਪਾਂ ਜਿਹੜਾ ਕੋਈ ਗਲਤ ਹੋ ਰਿਹਾ ਕੰਮ, ਜਿਹੜਾ ਕੋਈ ਗਲਤ ਕਾਰਜ ਕਰ ਰਿਹਾ, ਉਹ ਕਾਰਜ ਨੂੰ ਆਪਾਂ ਰੋਕਣਾ। ਪਰ ਜੇ ਹੁਣ ਅਸੀਂ ਨਾ ਬੋਲਾਂਗੇ, ਕੋਈ ਚੰਗਾ ਕੰਮ ਕਰਦੇ ਆ ਹੁਣ, ਪਰ ਬੋਲਣਾ ਸਾਨੂੰ ਪੈਣਾ। ਕਿੰਨੇ ਕੁ ਟਾਈਮ ਤੱਕ ਚੁੱਪ ਰਵਾਂਗੇ? ਆਹ ਦੇਖੋ, ਆਹ ਰੋਡ ਬਿਲਕੁਲ ਬਲੌਕ ਕੀਤਾ ਪਿਆ। ਇਹ ਹੁਣ ਕਿੱਧਰ ਦੀ ਲੰਘਣ ਬੰਦੇ, ਦੱਸੋ ਯਾਰ, ਮੈਨੂੰ ਇਹ ਤਾਂ ਸਮਝਾ ਦਿਓ ਕੋਈ। ਇੱਥੇ ਕੋਈ ਬੋਲਦਾ ਕਿਉਂ ਨਹੀਂ? ਪ੍ਰਸ਼ਾਸਨ ਦਾ ਅਧਿਕਾਰੀ ਇਹ ਬੋਲਦਾ ਕਿਉਂ ਨਹੀਂਗਾ? ਇਹਦਾ ਵੀ ਕੋਈ ਕਾਰਨ ਆ। ਇਹ ਹੁਣ ਜਿਹੜੀਆਂ ਸਾਰੀਆਂ ਇਹ ਜਿੰਨੀਆਂ ਵੀ ਝੁੱਗੀਆਂ ਬਣੀਆਂ, ਇਹ ਵੋਟਾਂ, ਇਹਦੇ ਵਿੱਚ ਵੋਟਾਂ ਬੰਦੇ ਨਹੀਂ ਕੋਈ ਦਿੰਦੇ ਉਹਨਾਂ ਨੂੰ। ਇਹ ਵੋਟਾਂ ਕਰਕੇ ਇਹ ਕੁਛ ਨਹੀਂ ਇਹਨਾਂ ਨੂੰ ਕਹਿ ਰਹੇ। ਰੋਡ ਇਹ ਬਲੌਕ ਕਰ ਦੇਣ, ਚਾਹੇ ਕੁਛ ਕਰ ਦੇਣ। ਉਹ ਸਾਹਮਣੇ ਸਾਡਾ ਗੁਰੂ ਘਰ ਹੈਗਾ, ਗੁਰਦੁਆਰਾ ਸ਼੍ਰੀ ਗੁਰੂ ਅਮਰਦਾਸ, ਜਿੱਥੇ ਸਾਨੂੰ ਸੇਵਾ ਮਿਲੀ ਆ ਤੇ ਉੱਥੇ ਅਸੀਂ ਸੇਵਾ ਕਰਦੇ, ਚਲੋ ਜਿੰਨੇ ਟਾਈਮ ਵੀ ਮਹਾਰਾਜ ਨੇ ਬਖਸ਼ੀ ਆ, ਹਨਾ। ਤੇ ਅਸੀਂ ਆਪ ਦਾ ਜਿਹੜਾ ਗੁਰੂ ਘਰ ਦਾ ਜਿਹੜਾ ਹੈਗਾ ਰੋਡ ਸਾਹਮਣੇ, ਉਹ ਜਮਾਂ ਬਿਲਕੁਲ ਖਾਲੀ ਕਰਵਾਤਾ। ਪਰ ਜਿਹੜਾ ਆ ਇਹ ਤੇ ਹੁਣ ਦੱਸੋ ਕੀ ਕਰੀਏ? ਜੇ ਕੋਈ ਗਲਤ ਕਾਰਜ ਕਰਦੇ ਆ, ਗਲਤ ਤਾਂ ਨਹੀਂ, ਚਲੋ ਜੇ ਇਹਨਾਂ ਨੂੰ ਕੁਝ ਕਹਿੰਦੇ ਆ, ਇਹਨਾਂ ਨੇ ਇਕੱਠੇ ਹੋ ਕੇ ਇਹੀ ਕਹਿਣਾ ਵੀ ਸਾਡੇ ਨਾਲ ਧੱਕਾ ਕਰਦੇ ਆ, ਸਾਡੇ ਨਾਲ ਕੁੱਟਮਾਰ ਕਰਦੇ ਆ, ਸਾਡੇ ਨਾਲ ਕੋਈ ਆਪਣਾ ਇਹ ਕਰਦੇ ਵਿਤਕਰਾ ਕਰਦੇ, ਅਸੀਂ ਗਰੀਬ ਬੰਦੇ ਆ। ਪਰ ਯਾਰ ਜੇ ਕੋਈ ਕਿਸੇ ਦੇ ਵਿੱਚ ਵੱਜਿਆ ਆ, ਪਿੱਛੇ ਜਿਹਾ ਐਕਸੀਡੈਂਟ ਹੋਏ ਇੱਥੇ ਦੋ ਤਿੰਨ, ਕਿਸੇ ਦਾ ਮੱਥਾ ਪਾੜ ਗਿਆ, ਕਿਸੇ ਦਾ ਕੁਛ ਪਾੜ ਗਿਆ, ਕਿਸੇ ਦਾ ਨੱਕ ਟੁੱਟ ਗਿਆ, ਕਿਸੇ ਦੀ ਬਾਂਹ ਟੁੱਟ ਗਈ, ਕਿਸੇ ਦੀ ਲੱਤ ਟੁੱਟ ਗਈ। ਤੇ ਇਹ ਹੁਣ ਦੱਸੋ ਕਿੱਥੋਂ ਲੰਘਣ, ਦੱਸੋ ਯਾਰ। ਹਾਂ ਬਈ, ਕਿਵੇਂ ਆ, ਕੀ ਹਾਲ ਆ? ਆ ਕੀ?